ਕੀ ਹੈ ਪ੍ਰੋਬਲਮ ਸਰ?
ਇਹ ਜੀ ਸੋਲਾਂ ਤਰੀਕ ਰਾਤ ਨੂੰ ਇੱਕ ਕਾਰ ਖੋਹ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਦੀ ਕਿ ਐਫ ਆਈ ਆਰ ਨੰਬਰ ਇਕਾਹਠ ਦਰਜ ਕੀਤੀ ਗਈ ਸੀ। ਸੋਲਾਂ ਰਾਤ ਨੂੰ ਦੇਰ ਰਾਤ ਕੀਤੀ, ਇਸ ਕਰਕੇ ਸਤਾਰਾਂ ਤਰੀਕ 'ਚ ਆਂਦੀ ਹੈ ਐਫ ਆਈ ਆਰ। ਤੇ ਇੱਕ ਅਰਟਿਗਾ ਚਿੱਟੇ ਰੰਗ ਦੀ ਸੀਗੀ, ਜਿਹੜੀ ਕਿ ਦੋ ਬੰਦੇ ਟੈਕਸੀ ਕਰਕੇ ਜ਼ੀਰਾ ਟੈਕਸੀ ਸਟੈਂਡ ਤੋਂ ਲਿਆਏ ਸੀਗੇ ਔਰ ਧੰਨੋਵਾਲੀ ਫਾਟਕ ਲਾਗੇ ਆ ਕੇ ਉਹਨੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਕਾਰ ਖੋਹ ਕਰਕੇ ਭਜਾ ਕੇ ਲੈ ਗਏ। ਉਹਨਾਂ ਨੂੰ ਟਰੇਸ ਕਰਦੇ ਹੋਏ ਸਾਡੀ ਕ੍ਰਾਈਮ ਬ੍ਰਾਂਚ ਦੀ ਟੀਮ ਜਿਹੜੀ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ, ਉਹਨਾਂ ਨੇ ਉਹਨੂੰ ਜਾ ਕੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਤੋਂ ਗੱਡੀ ਰਿਕਵਰ ਕੀਤੀ ਔਰ ਉਹ ਪਿਸਤੌਲ ਜਿਹੜੀ ਸੀਗੀ ਉਹ ਬੇਸਿਕਲੀ ਖਿਡੌਣਾ ਪਿਸਤੌਲ ਸੀ, ਉਹਨੂੰ ਰਿਕਵਰ ਕੀਤਾ ਔਰ ਇੱਕ ਇਹਨਾਂ ਕੋਲ ਮੋਬਾਈਲ ਸੀ, ਉਹ ਰਿਕਵਰ ਕੀਤਾ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਪਾਰਕਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਲੈ ਕੇ ਆਏ ਹਾਂ ਔਰ ਸਾਰੀ ਰਿਕਵਰੀ ਹੋ ਗਈ ਹੈ। ਔਰ ਇਹ ਬੰਦੇ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚੋਂ ਜਿਹੜੇ ਦੋਨਾਂ ਦਾ ਨਾਮ ਅੰਮ੍ਰਿਤਪਾਲ ਹੈ ਔਰ ਇੱਕ ਦੇ ਉੱਤੇ ਔਰੰਗਾਬਾਦ ਦੇ ਵਿੱਚ ਜਿੱਥੇ ਕੰਬਾਈਨ ਚਲਾਉਂਦਾ ਸੀ, ਉੱਥੇ ਤਿੰਨ ਸੌ ਚੁਰਾਨਵੇਂ ਆਈਪੀਸੀ ਦਾ ਮੁਕੱਦਮਾ ਵੀ ਦਰਜ ਹੈ।